ਚੋਅ ਦੇ ਵਿੱਚ ਜਿਹੜਾ ਪਾਣੀ ਆਇਆ ਹੈ ਤੇ ਲੋਕ ਦੇਖੋ ਆਪਣੇ ਬੱਚਿਆਂ ਦੇ ਨਾਲ ਕਿੱਦਾਂ ਖੜੇ ਨੇ, ਪੂਰਾ ਖਤਰੇ ਵਿੱਚ ਖੜੇ ਨੇ। ਦੇਖੋ ਇਹ ਹਾਲ ਦੇਖੋ ਲੋਕਾਂ ਦਾ ਕਿ ਇੰਨਾ ਪਾਣੀ ਆਇਆ ਫਿਰ ਵੀ ਖੜੇ ਨੇ ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ੍ਹ ਜੇ ਜ਼ਿਆਦਾ ਪਾਣੀ ਆ ਜਾਵੇ ਕੀ ਹਾਲ ਹੋਏਗਾ। ਲੋਕ ਆਪਣੇ ਛੋਟੇ ਛੋਟੇ ਬੱਚਿਆਂ ਦੇ ਨਾਲ ਖੜੇ ਆ ਤੇ ਹੁਣ ਦੇਖੋ ਜੇ ਹੁਣ ਸੁਭਾਸ਼ ਭਗਤ ਹੋਣੀ ਆ ਗਏ ਨੇ ਤੇ ਇਹ ਭੱਜਦੇ ਪਏ ਨੇ। ਦੇਖੋ ਜੀ, ਆਹ ਦੇਖ ਸਕਦੇ ਹੋ ਜੀ ਹੁਣ ਇਸ ਟਾਈਮ ਆਹ ਦੇਖੋ ਜੀ, ਛੋਟੇ ਛੋਟੇ ਬੱਚਿਆਂ ਨੂੰ ਲੋਕ ਚੋਅ ਦੇ ਕਿਨਾਰੇ ਖੜੇ ਨੇ ਤੇ ਹੁਣ
ਬੜੇ ਅਫਸੋਸ ਦੀ ਗੱਲ ਹੈ, ਬਾਰ-ਬਾਰ ਕਹਿ ਰਹੇ ਹਾਂ, ਮਾਨਯੋਗ ਡੀਸੀ ਸਾਹਿਬ ਹੁਸ਼ਿਆਰਪੁਰ ਜੀ, ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ ਬੜੀਆਂ ਸਖਤ ਹਦਾਇਤਾਂ ਵੀ ਕੋਈ ਵੀ ਵਿਅਕਤੀ ਜਿਹੜਾ ਪਾਣੀ ਦੇ ਨੇੜੇ ਨਾ ਆਵੇ। ਇਹ ਪਾ- ਇਹ ਕੁਦਰਤੀ ਇਹ ਇਹ ਚੀਜ਼ ਹੁੰਦੀ ਹੈ, ਇਹਦਾ ਕੋਈ ਪਤਾ ਨਹੀਂ। ਬੇਟਾ ਥੋੜਾ ਅੱਗੇ ਲੈ ਆਓ, ਅੱਗੇ ਲੈ ਆਓ ਥੋੜਾ। ਇਹ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ, ਪਾਣੀ ਦਾ ਵਹਾਓ ਕਿਸ ਟਾਈਮ ਜਿਹੜਾ ਕਿਸ ਸਾਈਡ ਨੂੰ ਹੋ ਜਾਣਾ। ਇਹ ਪੁਲਿਸ ਨੇ ਤਾਂ ਦੇਖੋ ਗਾਈਡ ਹੀ ਕਰਨਾ, ਪਲੀਜ਼ ਇਹਨਾਂ ਨੂੰ ਸਮਝਣਾ ਚਾਹੀਦਾ। ਛੋਟੇ ਛੋਟੇ ਬੱਚੇ ਲੈ ਕੇ ਆ ਗਏ ਆ। ਬਾਕੀ ਮੈਂ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਜੇ ਕੋਈ ਮੇਰਾ ਵੀਰ ਜਾਮ ਦੇ ਵਿੱਚ ਕੋਈ ਗੱਡੀ ਫਸੀ ਹੈ, ਜਿਸ ਵੀ ਗੱਡੀ ਬੱਸ ਵਿੱਚ ਤੁਸੀਂ ਬੈਠੇ ਹੋ, ਉੱਥੇ ਬੈਠ ਕੇ ਮਹਾਰਾਜ ਦਾ ਨਾਂ ਲਵੋ ਤਾਂ ਕਿ ਜਿਹੜਾ ਸਾਡਾ ਸਾਮ ਜਾਮ ਲੱਗਾ ਹੈ, ਉਹ ਸਤਸੰਗ ਦੇ ਰੂਪ ਵਿੱਚ ਬਦਲ ਜਾਏ। ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰੋ, ਆਰਾਮ ਨਾਲ ਬੈਠੇ ਤੇ ਪ੍ਰਮਾਤਮਾ ਦੇ ਨਾਮ ਦਾ ਆਨੰਦ ਲਵੋ ਤੇ ਪਲੀਜ਼ ਕਾਹਲੀ ਨਾ ਕਰੋ। ਹੁਣ ਦੇਖੋ ਬ੍ਰਦਰ, ਦੇਖੋ ਦੂਸਰੀ ਸਾਈਡ ਤੇ ਅਸੀਂ ਹਟਾ ਕੇ ਆਏ ਹਾਂ ਪਬਲਿਕ ਨੂੰ ਤੇ ਫਿਰ ਉੱਥੇ ਖੜੇ ਹੋ ਗਏ ਆ। ਇਸ ਕਰਕੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਪ੍ਰਸ਼ਾਸਨ ਦਾ ਸਾਥ ਦਿਓ। ਉਹ ਦੇਖਣ ਵਾਲੀ ਕੋਈ ਚੀਜ਼ ਨਹੀਂ ਹੈਗੀ ਇੱਥੇ ਤੇ ਪਲੀਜ਼ ਪਿੱਛੇ ਰਹੋ ਤੁਸੀਂ। ਹੁਣ ਇੱਥੇ ਵੀ ਦੇਖੋ, ਇਹ ਦੇਖੋ ਜੀ, ਬੈਰੀਕੇਡਿੰਗ ਇੱਥੇ ਜਿਹੜੀ ਹੈ ਕਰਵਾਤੀ ਹੈ, ਬੈਰੀਕੇਡ ਕਰਵਾਤੀ ਹੈ। ਪਹਿਲਵਾਨ ਜੀ, ਇਹ ਪਲੀਜ਼ ਰੱਸੀ ਬੰਨ੍ਹ ਦਿਓ, ਇਹ ਤਾਰ ਬੰਨ੍ਹ ਦਿਓ,
ਸੋ ਰੱਸੀ ਬਣਾਈ ਜਾ ਰਹੀ ਹੈ, ਬੈਰੀਕੇਡਿੰਗ ਕਰ ਦਿੱਤੀ ਗਈ ਹੈ।
ਬੰਨ੍ਹ ਦਿਓ।
ਇੰਡੀਕੇਸ਼ਨ ਹੋਇਆ ਨਾ ਜੀ। ਤੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਖੜੇ ਸੀਗੇ ਕਿ ਹੁਣ ਉਹ ਇੱਥੋਂ ਜਾ ਚੁੱਕੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਵੀ ਲੋਕ ਖੜੇ ਨੇ ਉਹ ਵੀ ਗਲਤ ਹੈ ਕਿ ਜੇ ਕੋਈ ਚੋਅ ਦੇ ਕੋਲ ਜਦੋਂ ਚੋਅ ਆਇਆ ਹੋਵੇ ਉਹਦੇ ਨਜ਼ਦੀਕ ਨਹੀਂ ਆਉਣਾ ਚਾਹੀਦਾ। ਤੇ ਸੁਭਾਸ਼ ਜੀ ਮੌਕੇ ਤੇ ਖੜੇ ਹੋ ਗਏ ਨੇ, ਦੇਖ ਸਕਦੇ ਹੋ ਤੁਸੀਂ।
ਐ ਬ੍ਰਦਰ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ, ਸ਼ਾਬਾਸ਼। ਆ ਜਾਓ ਕੁਮਰਾ ਜੀ, ਇਹ ਬੰਨ੍ਹ ਦਿਓ ਜੀ ਇੱਥੇ।
ਬੰਨ ਦਿਓ ਇਹਨੂੰ, ਬੰਨ ਦਿਓ, ਇੱਥੇ ਬੰਨ ਦਿਓ ਜੀ, ਤਾਂ ਜੋ ਕੋਈ ਵਿਅਕ- ਵਿਅਕਤੀ ਇੱਥੋਂ ਅੱਗੇ ਨਾ ਆ ਸਕੇ।
ਕੋਈ ਲਾਲ ਕੱਪੜਾ ਵੀ ਬੰਨ ਦਿਓ ਭਾਵੇਂ।
ਠੀਕ ਹੈ, ਠੀਕ ਹੈ ਜੀ। ਪੁਲਿਸ ਨੂੰ ਪਬਲਿਕ ਦੇ ਕੋਆਪਰੇਸ਼ਨ ਦੀ ਲੋੜ ਹੁੰਦੀ ਹੈ। ਪਲੀਜ਼ ਪੁਲਿਸ ਨੂੰ ਕੋਆਪਰੇਸ਼ਨ ਕਰੋ, ਜਾਮ ਪੈਦਾ ਨਾ ਕਰੋ। ਠੀਕ ਹੈ? ਆਰਾਮ ਦੇ ਵਿੱਚ ਆਪਣੀਆਂ ਗੱਡੀਆਂ, ਜਾਮ ਕੋਈ ਲੱਗਾ ਨਹੀਂ ਹੈ, ਸਿਰਫ ਕੀ ਹੁੰਦਾ, ਗੱਡੀਆਂ ਦੀ ਜਿਹੜੀ ਸਪੀਡ ਹੈ ਉਹ ਘਟ ਜਾਂਦੀ ਹੈ। ਹਾਂ,
ਦੇਖ ਸਕਦੇ ਹੋ, ਸੁਭਾਸ਼ ਭਗਤ ਉਹਨਾਂ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਲੋਕਾਂ ਨੂੰ ਕਿ ਉਧਰਲੇ ਪਾਸੇ ਵੀ ਆਵਾਜ਼ ਦਿਓ ਉਹਨਾਂ ਨੂੰ ਪਿੱਛੇ। ਤੇ ਤੇ ਦੇਖੋ, ਇਧਰੋਂ ਵੀ ਪੁਲਿਸ ਵੱਲੋਂ ਵਾਰਨਿੰਗ ਦਿੱਤੀ ਜਾ ਰਹੀ ਹੈ ਜਿਹੜੇ ਸਾਹਮਣੇ ਖੜੇ ਨੇ, ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਈਡ ਤੇ ਹਟ ਜਾਓ ਇੱਥੋਂ ਦੀ। ਵਾਰਨਿੰਗ ਦਿੱਤੀ ਜਾ ਰਹੀ ਹੈ ਪੁਲਿਸ ਵੱਲੋਂ। ਜਿਹੜੇ ਸਾਹਮਣਲੇ ਪਾਸੇ ਵੀ ਖੜੇ ਨੇ ਲੋਕ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਸਾਈਡ ਤੇ ਹਟ ਜਾਓ। ਪਾਣੀ ਦਾ ਬਹਾਵ ਵੱਧਦਾ ਹੀ ਜਾ ਰਿਹਾ ਹੈ, ਕਿਸੇ ਪਾਸੇ ਵੀ ਪਾਣੀ ਦਾ ਬਹਾਵ ਜਾ ਸਕਦਾ ਹੈ ਜ਼ਿਆਦਾ। ਤੇ ਪੁਲਿਸ ਵੱਲੋਂ ਪੂਰੀ ਤਰ੍ਹਾਂ ਨਾਲ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਪਾਣੀ ਦੇ ਬਹਾਵ ਦੇ ਕੋਲ ਨਾ ਆਓ ਤੇ ਦੂਰ ਰਹੋ ਪੂਰੀ ਤਰ੍ਹਾਂ ਨਾਲ।
ਇੱਧਰ ਵੀ ਮਾਰਦੇ ਬੜੇ ਖੜੇ ਆ, ਖੜੇ ਆ।
ਹੋ ਗਏ ਜੀ, ਹੋ ਗਏ, ਹੋ ਗਏ, ਤੁਹਾਡੀ ਵੀ ਹੋ ਗਈ।
ਮੈਨੂੰ ਨਾ ਤੇਰਾ ਨੰਬਰ ਨਹੀਂ ਆ।
ਕੋਈ ਗੱਲ ਨਹੀਂ। ਹਾਂਜੀ ਸੁਭਾਸ਼ ਭਗਤ ਜੀ, ਹੁਣ
ਹਾਂਜੀ ਵੀਰ ਜੀ, ਹਾਂਜੀ।
ਤੇ ਉਧਰ ਚੱਲੇ ਤੁਸੀਂ?
ਹੁਣ ਅੱਗੇ ਜਾ ਰਹੇ ਹਾਂ।
ਓਕੇ ਓਕੇ ਓਕੇ।
ਹਾਂਜੀ, ਅੱਗੇ।
ਲੋ ਜੀ, ਆ ਦੇਖ ਸਕਦੇ ਹੋ ਤੁਸੀਂ।
ਪਲੀਜ਼ ਰੋਡ ਛੱਡ ਦਿਓ ਜੀ, ਪਲੀਜ਼ ਛੱਡ ਦਿਓ ਰੋਡ, ਪਲੀਜ਼ ਤੁਸੀਂ ਜਾਮ ਦਾ ਕਾਰਨ ਨਾ ਬਣੋ।
ਜਦੋਂ ਲੈਣਾ ਪੰਜਰ ਬਾਵੇ ਇੱਕ ਨੰਬਰ ਗੱਡੀ ਦੀ ਨਾ ਵੀਡੀਓ ਬਣਾ ਕੇ ਪਾਣੀ ਪਾਈ।